ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਪੰਜਾਬੀਆਂ ਦੇ ਲਈ ਮੁੜ ਤੋਂ ਵੱਧ ਗਈ ਚਿੰਤਾ, ਵੱਜ ਗਈ ਖਤਰੇ ਦੀ ਘੰਟੀ। ਮੌਸਮ ਵਿਭਾਗ ਦੇ ਵੱਲੋਂ ਭਾਰੀ ਮੀਂਹ ਦਾ ਅਲਰਟ ਜਾਰੀ। ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਰੂਪਨਗਰ, ਕਪੂਰਥਲਾ, ਤਰਨਤਾਰਨ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ, ਇਹਨਾਂ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਹੋ ਸਕਦੀ ਹੈ ਬਾਰਿਸ਼। ਇਸੇ ਦੇ ਨਾਲ ਅਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਚੱਲਣ ਦੀ ਵੀ ਸੰਭਾਵਨਾ। ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਛੋਟੇ ਬੱਚੇ ਦੇ ਨਾਲ ਜ਼ਬਰ ਜਨਾਹ ਕਰਕੇ ਕਤਲ ਕਰਨ ਤੋਂ ਬਾਅਦ ਇਸ ਵਕਤ ਪ੍ਰਵਾਸੀਆਂ ਖਿਲਾਫ ਵੱਡੇ ਮਤੇ ਪੰਚਾਇਤਾਂ ਦੇ ਵੱਲੋਂ ਪਾਉਣੇ ਸ਼ੁਰੂ ਕਰਤੇ ਨੇ ਤੇ ਇਸ ਵਕਤ ਜਲੰਧਰ ਦੇ ਆਦਮਪੁਰ ਇਲਾਕੇ ਦੇ ਵਿੱਚ ਡਰੌਲੀ ਕਲਾਂ ਦੇ ਵਿੱਚ ਵੱਡਾ ਇਕੱਠ ਹੋਇਆ। ਪ੍ਰਵਾਸੀਆਂ ਖਿਲਾਫ ਖਾਸ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਵੀ ਗੱਲ ਆਖੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ 25 ਤੋਂ 30 ਪਿੰਡ ਇਕੱਠੇ ਕਰਾਂਗੇ ਤੇ ਅੱਜ ਪੰਚਾਇਤਾਂ ਵੱਲੋਂ ਇਹ ਮਤੇ ਪਾਏ ਗਏ ਨੇ ਕਿ ਪ੍ਰਵਾਸੀਆਂ ਦੀ ਪਿੰਡ ਦੇ ਵਿੱਚ ਕਿਸੇ ਵੀ ਤਰੀਕੇ ਦੀ ਜਾਲੀ ਵੋਟ ਨਹੀਂ ਬਣਾਈ ਜਾਵੇਗੀ ਤੇ ਇਹਨਾਂ ਪ੍ਰਵਾਸੀਆਂ ਨੂੰ ਵੋਟਰਾਂ ਤੇ ਰੱਖਿਆ ਜਾਵੇਗਾ। ਜੇਕਰ ਪਿੰਡ ਦੇ ਵਿੱਚ ਰਹਿੰਦੇ ਨੇ ਕਿਰਾਏ ਤੇ, ਜਿਸ ਘਰ ਦੇ ਵਿੱਚ ਰਹਿਣਗੇ ਉਸ ਦਾ ਮਾਲਕ ਪਿੰਡ ਦੇ ਸਰਪੰਚ ਨੂੰ ਜਾਣਕਾਰੀ ਦੇਵੇਗਾ ਤੇ ਨਾਲ ਦੀ ਨਾਲ ਖੁਦ ਜ਼ਿੰਮੇਵਾਰੀ ਲਵੇਗਾ। ਬੀਬੀਐਮਬੀ ਦੀ ਮੀਟਿੰਗ ਦੇ ਵਿੱਚ ਅੜਿਆ ਪੰਜਾਬ, ਭਾਖੜਾ ਡੈਮ ਤੋਂ ਨਹੀਂ ਛੱਡਣ ਦਿੱਤਾ ਵਾਧੂ ਪਾਣੀ, ਸਿਰਫ 5000 ਕਿਊਸਕ ਵਾਧੂ ਪਾਣੀ ਛੱਡਣ ਤੇ ਬਣੀ ਸਹਿਮਤੀ। ਪੰਜਾਬ 45,000 ਕਿਊਸਕ ਤੋਂ ਵੱਧ ਪਾਣੀ ਨਾ ਰਿਲੀਜ਼ ਕਰਨ ਦੇ ਉੱਪਰ ਅੜਿਆ। ਬੀਬੀਐਮਬੀ ਨੇ ਭਾਖੜਾ ਡੈਮ ਤੋਂ 70,000 ਕਿਊਸਕ ਪਾਣੀ ਛੱਡਣ ਦੀ ਆਖੀ ਸੀ ਗੱਲ। ਭੂਚਾਲ ਦੇ ਨਾਲ ਮੁੜ ਤੋਂ ਕੰਬੀ ਰੂਸ ਦੀ ਧਰਤੀ। ਪੂਰਬੀ ਖੇਤਰ ਕਮਚਟਕਾ ਦੀਪ ਦੇ ਵਿੱਚ ਭੂਚਾਲ ਦੇ ਤੇਜ਼ ਝਟਕੇ, ਰਿਕਟਰ ਸਕੇਲ ਤੇ 7.8 ਮਾਪੀ ਗਈ ਤੀਬਰਤਾ। ਅਧਿਕਾਰੀਆਂ ਨੇ ਸੁਨਾਮੀ ਨੂੰ ਲੈ ਕੇ ਜਾਰੀ ਕੀਤੀ ਚੇਤਾਵਨੀ। ਫਿਲਹਾਲ ਕਿਸੇ ਵੱਡੇ ਜਾਨੀ ਮਾਲੀ ਨੁਕਸਾਨ ਤੋਂ ਰਿਹਾ ਬਚਾਅ। ਪੰਜਾਬ ਸਰਕਾਰ ਨੇ ਹੜ੍ਹਾਂ ਨੂੰ ਲੈ ਕੇ ਬੁਲਾਇਆ ਵਿਧਾਨ ਸਭਾ ਦਾ 2 ਦਿਨ ਦਾ ਵਿਸ਼ੇਸ਼ ਇਜਲਾਸ। 26 ਅਤੇ 29 ਸਤੰਬਰ ਨੂੰ ਹੋਵੇਗੀ ਸਦਨ ਦੀ ਕਾਰਵਾਈ। 27 ਅਤੇ 28 ਤਰੀਕ ਨੂੰ ਸਦਨ ਦੇ ਵਿੱਚ ਰਹੇਗੀ ਛੁੱਟੀ। ਹੜ੍ਹਾਂ ਦੇ ਮੁਆਵਜ਼ੇ ਸੰਬੰਧੀ ਕੁਝ ਨਿਯਮਾਂ ਦੇ ਵਿੱਚ ਸੋਧ ਅਤੇ ਨਵੀਆਂ ਪ੍ਰਵਾਨਗੀਆਂ ਤੇ ਲੱਗ ਸਕਦੀ ਹੈ ਮੋਹਰ। ਅਮਰੀਕਾ ਦੇ ਵਿੱਚ ਭਾਰਤੀ ਇੰਜੀਨੀਅਰ ਨੂੰ ਪੁਲਿਸ ਨੇ ਮਾਰੀ ਗੋਲੀ। ਮੌਤ ਤੋਂ ਪਹਿਲਾਂ ਨੌਜਵਾਨ ਨੇ ਨਸਲੀ ਸ਼ੋਸ਼ਣ ਦਾ ਲਗਾਇਆ ਸੀ ਗੰਭੀਰ ਇਲਜ਼ਾਮ। ਭਾਰਤੀ ਇੰਜੀਨੀਅਰ ਦਾ ਕਥਿਤ ਤੌਰ ਤੇ ਆਪਣੇ ਰੂਮਮੇਟ ਨਾਲ ਹੋਇਆ ਸੀ ਵਿਵਾਦ। ਤੇਲੰਗਾਨਾ ਦਾ ਰਹਿਣ ਵਾਲਾ ਸੀ 30 ਸਾਲਾ ਵਿਦਿਆਰਥੀ ਮੁਹੰਮਦ ਨਿਜ਼ਾਮੂਦੀਨ। ਪਰਿਵਾਰ ਨੇ ਭਾਰਤ ਸਰਕਾਰ ਤੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਵਾਉਣ ਦੀ ਕੀਤੀ ਮੰਗ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਹੜ੍ਹ ਪੀੜਤਾਂ ਦੇ ਲਈ ਰਾਹਤ ਪੋਰਟਲ ਕੀਤਾ ਜਾਰੀ, ਜਿਸ ਦੇ ਵਿੱਚ ਸਮੂਹ ਜਥੇਬੰਦੀਆਂ, ਸੰਪਰਦਾਵਾਂ ਅਤੇ ਸੰਸਥਾਵਾਂ ਕਰਵਾਉਣਗੀਆਂ ਰਜਿਸਟ੍ਰੇਸ਼ਨ। ਕਿਸੇ ਵੀ ਸਹਾਇਤਾ ਲਈ ਪੋਰਟਲ ਸਰਕਾਰੇਖਾਲਸਾ.ਆਰਗੇਨਾਈਜੇਸ਼ਨ ਦੇ ਉੱਪਰ ਹੜ੍ਹ ਪੀੜਤ ਸਿੱਧਾ ਸੰਪਰਕ ਕਰ ਸਕਦੇ ਨੇ। ਸਿੰਘ ਸਾਹਿਬ ਨੇ 13 ਸਤੰਬਰ ਨੂੰ ਪੋਰਟਲ ਸ਼ੁਰੂ ਕਰਨ ਦਾ ਕੀਤਾ ਸੀ ਐਲਾਨ।
ਯੁੱਧ ਨਸ਼ਿਆਂ ਵਿਰੁੱਧ ਤਹਿਤ ਪੰਜਾਬ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਸਰਕਾਰੀ ਸਕੂਲ ਦੀ ਮਹਿਲਾ ਅਧਿਆਪਕ ਸਣੇ 6 ਤਸਕਰ ਕਰੋੜਾਂ ਦੀ ਹੈਰੋਇਨ ਸਮੇਤ ਕੀਤੇ ਗਏ ਕਾਬੂ। ਮੁਲਜ਼ਮਾਂ ਦੇ ਕੋਲੋਂ 9 ਕਿਲੋ ਹੈਰੋਇਨ ਕੀਤੀ ਗਈ ਬਰਾਮਦ। ਮੁਲਜ਼ਮ ਕੁਲਵਿੰਦਰ ਕੌਰ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਅਧਿਆਪਕ ਹੈ। ਦਰਅਸਲ ਇਹਨਾਂ ਤਸਕਰਾਂ ਦੇ ਵੱਲੋਂ ਪਲਾਨ ਬਣਾ ਕੇ ਸਾਰੀ ਜਾਣਕਾਰੀ ਦੇ ਕੇ ਅੱਗੇ ਨਸ਼ਾ ਸਪਲਾਈ ਕੀਤਾ ਜਾਂਦਾ ਸੀ। ਇੱਥੋਂ ਤੱਕ ਕਿ ਇਹਨਾਂ ਦੇ ਲਿੰਕ ਪਾਕਿਸਤਾਨ ਤੱਕ ਜੁੜਦੇ ਸੀ। ਕੇਂਦਰ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਅਤੀ ਗੰਭੀਰ ਆਫਤ ਐਲਾਨਿਆ। ਮੁੜ ਵਸੇਵੇ ਦੇ ਕਾਰਜਾਂ ਦੇ ਵਿੱਚ ਕੇਂਦਰ ਦੀ ਹਿੱਸੇਦਾਰੀ ਵਧੇਗੀ। ਨੁਕਸਾਨੇ ਘਰਾਂ, ਪਸ਼ੂ ਧਨ ਦਾ ਵੱਧ ਸਕਦਾ ਮੁਆਵਜ਼ਾ। ਫਸਲਾਂ ਦੇ ਨੁਕਸਾਨ ਦਾ ਕੇਂਦਰੀ ਮੁਆਵਜ਼ਾ ਨਹੀਂ ਵਧੇਗਾ। ਸੂਬੇ ਨੂੰ ਨਿਰਧਾਰਤ ਮਾਪਦੰਡਾਂ ਤੋਂ ਜ਼ਿਆਦਾ ਪੈਸਾ ਖਰਚ ਕਰਨ ਦੀ ਵੀ ਮਿਲ ਸਕਦੀ ਹੈ ਇਜਾਜ਼ਤ। ਦਿੱਲੀ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਯੂਨੀਅਨ ਚੋਣਾਂ ਦੇ ਵਿੱਚ ABP ਨੇ ਮਾਰੀ ਬਾਜ਼ੀ। ABP ਦੇ ਆਰੀਅਨ ਮਾਨ ਬਣੇ ਪ੍ਰਧਾਨ। ਆਰੀਅਨ ਮਾਨ ਨੂੰ ਮਿਲੀਆਂ 28,841 ਵੋਟਾਂ। ਆਰੀਅਨ ਨੇ NSUI ਦੇ ਜੋਸਲੀਨ ਨੰਦਿਤਾ ਨੂੰ ਜਿਹੜਾ 16,196 ਵੋਟਾਂ ਨਾਲ ਹਰਾਇਆ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।